ਗੁਰਮੁਖ ਪਿਆਰਿਓ, ਘਰ ਦੇ ਇਸ ਕੋਨੇ ਵਿੱਚ ਬੈਠ ਕੇ ਪਾਠ ਕਰਨ ਨਾਲ ਮਿਲਦੀਆਂ ਨੇ ਗੁਪਤ ਦਾਤਾਂ। ਜੇ ਯਕੀਨ ਨਹੀਂ ਤਾਂ ਸੰਤਾਂ ਦੇ ਇਹ ਬਚਨ ਜ਼ਰੂਰ ਅਜਮਾ ਲਿਓ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। The Gyan TV channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸਤਿਗੁਰੂ ਜੀ ਕਿਰਪਾ ਕਰਨ। ਸੋ ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਘਰ ਦੇ ਵਿੱਚ ਆਪਾਂ ਸਾਰੇ ਹੀ ਰਹਿੰਦੇ ਹਾਂ। ਸਤਿਗੁਰੂ ਜੀ ਕਿਰਪਾ ਕਰਨ ਸਮੂਹ ਪਰਿਵਾਰ ਤੇ, ਸਮੂਹ ਘਰ ਤੇ, ਤੇ ਨਾਮ ਬਾਣੀ ਦੀ ਦਾਤ ਸਤਿਗੁਰੂ ਜੀ ਬਖਸ਼ਿਸ਼ ਜ਼ਰੂਰ ਕਰਨ। ਇਹ ਚੀਜ਼ ਦੀ ਬਹੁਤ ਵੱਡੀ ਘਾਟ ਹੁੰਦੀ ਹੈ ਪਿਆਰਿਓ, ਬਹੁਤ ਵੱਡੀ ਘਾਟ ਹੁੰਦੀ ਹੈ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, RAM ਨਾਮ ਕੀ ਗਤ ਨਹੀਂ ਜਾਣੀ, ਭੈ ਡੂਬੇ ਸੰਸਾਰੀ। ਐਸੇ ਲੋਕਾਂ ਨੂੰ ਉਸ ਆਤਮਿਕ ਅਵਸਥਾ ਦੀ ਸਮਝ ਨਹੀਂ ਪੈਂਦੀ ਜੋ ਪ੍ਰਭੂ ਦਾ ਨਾਮ ਸਿਮਰਦਿਆਂ ਬਣਦੀ ਹੈ। ਲੋਕ ਲੋਕਾਚਾਰੀ ਰਸਮਾਂ ਦੇ ਡਰ ਵਿੱਚ ਗਰਕ ਹੋ ਰਹੇ ਨੇ। ਸਭ ਤੋਂ ਵੱਡੀ ਗੱਲ ਇਹ ਹੋਈ ਹੈ। ਕੋਈ ਕਹਿੰਦਾ ਮੇਰੇ ਤੇ ਕਿਰਪਾ ਨਹੀਂ ਹੁੰਦੀ, ਮੇਰੇ ਤੇ ਕਿਰਪਾ ਕਿਵੇਂ ਹੋਏਗੀ ਜੀ, ਮੈਨੂੰ ਦੱਸੋ ਜੀ ਕੋਈ ਨੁਕਤਾ ਜੀ, ਮੈਨੂੰ ਤੂੰ ਐਂ ਦੱਸੋ ਜੀ, ਮੇਰੇ ਤੇ ਕਿਰਪਾ ਕਰੋ ਜੀ, ਐਂ ਹੋ ਜੇ, ਜੇ ਹੋ ਜਾਏ। ਮੈਂ ਬੇਨਤੀ ਕਰਦਾ ਹੁੰਦਾ, ਘਰ ਦੇ ਕਿਸੇ ਵੀ ਕੋਨੇ ਦੇ ਵਿੱਚ ਬੈਠ ਕੇ ਗੁਰੂ ਦੀ ਬਾਣੀ ਨੂੰ ਪੜ੍ਹਿਓ। ਕੋਈ ਸਪੈਸ਼ਲ ਥਾਂ ਦੱਸੋ ਜੀ, ਕੋਈ ਸਪੈਸ਼ਲ ਵਿਧੀ ਦੱਸੋ। ਪਿਆਰਿਓ, ਥਾਂ ਜਾਂ ਵਿਧੀ ਉਹ ਲੋਕ ਦੱਸਦੇ ਨੇ ਜਿਨ੍ਹਾਂ ਨੇ ਪਖੰਡ ਨੂੰ ਪ੍ਰਮੋਟ ਕਰਨਾ ਹੋਵੇ, ਪਰ ਸਤਿਗੁਰੂ ਕਹਿੰਦੇ ਨੇ ਗੁਰਮਤਿ ਦਾ ਜਿਹੜਾ ਮਾਰਗ ਹੈ ਸਭ ਤੋਂ ਸੌਖਾ ਮਾਰਗ ਹੈ। ਜਿਹੜਾ ਗੁਰਮਤਿ ਦਾ ਮਾਰਗ ਹੈ ਸਭ ਤੋਂ ਸੌਖਾ ਮਾਰਗ ਹੈ ਪਿਆਰਿਓ, ਇਹਦੇ ਵਿੱਚ ਕੋਈ ਪਖੰਡ ਹੈ ਹੀ ਨਹੀਂ। ਸਤਿਗੁਰ ਨੇ ਕਿਸੇ ਪ੍ਰਕਾਰ ਦਾ ਕੋਈ ਪਖੰਡ ਐਡ ਕੀਤਾ ਹੀ ਨਹੀਂ। ਸਤਿਗੁਰੂ ਕਹਿੰਦੇ ਨੇ ਘਰ ਦੇ ਕਿਸੇ ਵੀ ਕੋਨੇ 'ਚ ਜਿੱਥੇ ਤੇਰਾ ਮਨ ਲੱਗਦਾ ਹੈ, ਜਿੱਥੇ ਤੇਰਾ ਮਨ ਜੁੜ ਜਾਏ ਗੁਰੂ ਦੇ ਨਾਲ, ਕਹਿੰਦੇ ਆਸੇ-ਪਾਸੇ ਦਾ ਮਾਹੌਲ ਵਧੀਆ ਹੈ, ਸਾਫ਼ ਸਫਾਈ ਹੈ, ਉੱਥੇ ਬੈਠ ਕੇ ਗੁਰੂ ਦੀ ਪਾਵਨ ਬਾਣੀ ਨੂੰ ਪੜ੍ਹ ਲਈਂ, ਸਤਿਗੁਰੂ ਦੇ ਪਾਵਨ ਸ਼ਬਦ ਨੂੰ ਪੜ੍ਹ ਲਈਂ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਵਿਚਾਰ ਲਈਂ ਤੇ ਸਤਿਗੁਰੂ ਤੇਰੇ ਤੇ ਕਿਰਪਾ ਕਰ ਦੇਣਗੇ। ਕਹਿੰਦੇ ਚਾਹੇ 10 ਕੁ ਮਿੰਟ ਹੀ ਗੁਰੂ ਦੀ ਬਾਣੀ ਨੂੰ ਪੜ੍ਹ ਲਈਂ ਤੇ ਸਤਿਗੁਰੂ ਤੇਰੇ ਤੇ ਐਸੀ ਕਿਰਪਾ ਕਰਨਗੇ ਭਲਿਆ, ਕਹਿੰਦੇ ਤੇਰੀ ਜਨਮਾਂ ਜਨਮਾਂਤਰਾਂ ਦੀ ਮੈਲ ਨੂੰ ਕੱਟ ਕੇ ਰੱਖ ਦਿੰਦੇ ਨੇ। ਅੰਜਨ ਮਾਹੇ ਨਿਰੰਜਨ ਰਹੀਐ, ਬਹੁੜ ਨ ਭਵਜਲ ਪਾਇਆ। ਕਿ ਮਾਇਆ ਦੇ ਵਿੱਚ ਰਹਿੰਦਾ ਹੋਇਆ ਵੀ ਉਹ ਮਾਇਆ ਰਹਿਤ ਪ੍ਰਭੂ ਵਿੱਚ ਟਿਕਿਆ ਰਹਿੰਦਾ ਹੈ ਤੇ ਮੁੜ ਮਾਇਆ ਦੀ ਘੁੰਗਣ ਘੇਰ ਦੇ ਵਿੱਚ ਉਹ ਨਹੀਂ ਪੈਂਦਾ। ਮੇਰੇ RAM ਐਸਾ ਖੀਰ ਬਿਲੋਈਐ। ਹੇ ਮੇਰੇ ਪਿਆਰੇ ਪ੍ਰਭੂ, ਉਦੋਂ ਹੀ ਦੁੱਧ ਰਿੜਕਿਆ ਜਾ ਸਕਦਾ ਹੈ, ਭਾਵ ਸਿਮਰਨ ਦਾ ਸਫਲ ਉੱਦਮ ਕੀਤਾ ਜਾ ਸਕਦਾ ਹੈ। ਗੁਰਮਤਿ ਮਨੁਆ ਅਸਥਿਰ ਰਾਖੋ, ਇਨ ਵਿਧ ਅੰਮ੍ਰਿਤ ਪੀਓਈਐ। ਇਸ ਤਰੀਕੇ ਨਾਲ ਜੇ ਮੇਰੇ ਮਨ ਨੂੰ ਅਡੋਲ ਰੱਖੇ ਪਰਮਾਤਮਾ, ਗੁਰੂ ਆਪ ਹੀ ਕਹਿੰਦੇ ਨੇ, ਭਗਤ ਕਬੀਰ ਜੀ ਦਾ ਸ਼ਬਦ ਹੈ, ਕਹਿੰਦੇ ਅੰਮ੍ਰਿਤ ਪੀਤਾ ਜਾ ਸਕਦਾ ਜੇ ਤੂੰ ਮਨ ਨੂੰ ਅਡੋਲ ਰੱਖੇ। ਹੇ ਪ੍ਰਭੂ, ਮੈਨੂੰ ਗੁਰੂ ਦੀ ਮੱਤ ਦੇ ਕੇ ਮੇਰਾ ਕਮਜ਼ੋਰ ਮਨ ਮਾਇਆ ਵੱਲੋਂ ਅਡੋਲ ਕਰ ਦੇ, ਤੇ ਬਾਕੀ ਤਾਂ ਕਹਿੰਦੇ ਜਿਹੜੀ ਕਿਰਪਾ ਹੈ ਉਹ ਤਾਂ ਕਰ ਹੀ ਦੇਣੀ ਆ। ਸਤਿਗੁਰੂ ਇਹ ਕਿਰਪਾ ਕਰ ਦੇ। ਬੇਨਤੀ ਕਰਦਾ ਹੁੰਨਾ, ਜਦੋਂ ਵੀ ਕਿਸੇ ਬੰਦਗੀ ਵਾਲੀ ਰੂਹ ਨੂੰ ਆਪਾਂ ਜਿਹੜਾ ਹੈ ਉਹਦੇ ਤੋਂ ਬਚਨ ਸੁਣਾਂਗੇ ਤੇ ਉਹੀ ਕਹਿੰਦੇ ਨੇ ਮਨ ਚਿੱਤ ਲਾ ਕੇ ਗੁਰੂ ਦੀ ਬਾਣੀ ਨੂੰ ਪੜ੍ਹ, ਤੇ ਕਹਿੰਦੇ ਭਾਵੇਂ 10 ਕੁ ਮਿੰਟ ਹੀ ਲਾ ਦੇ, ਜੇ ਇੱਕ ਵੀ ਸ਼ਬਦ ਤੇਰੇ ਜੀਵਨ ਦਾ ਸ਼ਿੰਗਾਰ ਬਣ ਗਿਆ, ਇੱਕ ਵੀ ਗੁਣ ਤੈਨੂੰ ਸਿੱਖਣ ਨੂੰ ਮਿਲ ਗਿਆ, ਤੇ ਸਮਝ ਲਈ ਵੀ ਗੁਰੂ ਦੀ ਕਿਰਪਾ ਤੇਰੇ ਤੇ ਹੋ ਗਈ, ਪਾਤਸ਼ਾਹ ਦੀ ਕਿਰਪਾ ਤੇਰੇ ਤੇ ਹੋ ਗਈ, ਸਤਿਗੁਰੂ ਦੀ ਰਹਿਮਤ ਤੇਰੇ ਤੇ ਹੋ ਗਈ। ਤੇ ਪਿਆਰਿਓ, ਕਦੇ ਅਜਮਾ ਲਿਓ ਇਸ ਚੀਜ਼ ਨੂੰ, ਕਦੇ ਵਿਚਾਰ ਕਰ ਲਿਓ, ਸਤਿਗੁਰੂ ਦੀ ਕਿਰਪਾ ਦੇ ਹੱਕਦਾਰ ਤੁਸੀਂ ਬਣ ਜਾਓਗੇ। ਘਰ ਦੇ ਕਿਸੇ ਕੋਨੇ 'ਚ ਬੈਠ ਕੇ ਭਾਵੇਂ 15 ਕੁ ਮਿੰਟ ਬੈਠ ਕੇ ਮੂਲ ਮੰਤਰ ਸਾਹਿਬ ਦਾ ਜਾਪ ਕਰ ਲਿਓ, ਭਾਵੇਂ ਗੁਰਮੰਤਰ ਦਾ ਜਾਪ ਕਰ ਲਿਓ, ਗੁਰੂ ਦੀ ਕਿਰਪਾ ਤੁਹਾਡੇ ਤੇ ਐਸੀ ਹੋਏਗੀ ਕਿ ਪਿਆਰਿਓ ਸਤਿਗੁਰੂ ਤੁਹਾਡੇ ਤੇ ਬੜੇ ਵੱਡੇ ਮਿਹਰਬਾਨ ਹੋ ਜਾਣਗੇ। ਸਤਿਗੁਰੂ ਕਿਰਪਾ ਕਰ ਦੇਣਗੇ, ਐਸੀ ਕਿਰਪਾ ਕਰਨਗੇ ਤੇ ਪਿਆਰਿਓ ਤੁਸੀਂ ਯਾਦ ਰੱਖੋਗੇ, ਜੀਵਨ ਬਣ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।